ਵਰਲਡ ਹੈਲਥ ਆਰਗੇਨਾਈਜੇਸ਼ਨ ਵੱਲੋਂ ਇੱਕ ਡਾਟਾ ਜਿਹੜਾ ਹੈ ਨਸ਼ਰ ਕੀਤਾ ਗਿਆ ਹੈ, ਜਿਸ ਦੇ ਵਿੱਚ ਇਹ ਦੱਸਿਆ ਗਿਆ ਹੈ ਕਿ ਭਾਰਤ ਦੇ ਵਿੱਚ ਚੌਂਹਠ ਕਰੋੜ ਲੀਟਰ ਦੁੱਧ ਦੀ ਰੋਜ਼ਾਨਾ ਖਪਤ ਹੁੰਦੀ ਹੈ, ਜਿਹਦੇ ਵਿੱਚੋਂ ਪੰਜਾਹ ਕਰੋੜ ਲੀਟਰ ਦੁੱਧ ਨਕਲੀ ਹੈ ਜਾਂ ਮਿਲਾਵਟੀ ਹੈ।
Nakli dhud ਉਹ ਹੈ ਜਿਹੜਾ ਸਿੰਥੈਟਿਕ ਚੀਜ਼ਾਂ ਤੋਂ ਬਣਾਇਆ ਜਾਂਦਾ ਹੈ। ਕਿਸੇ ਸੈਂਪਲ ਦਾ ਫੇਲ ਹੋਣਾ ਇਹ ਨਹੀਂ ਕਹਿੰਦਾ ਕਿ ਉਹ ਨਕਲੀ ਹੈ। ਜਿਵੇਂ ਸਾਨੂੰ ਪੰਜਾਹ ਪਰਸੈਂਟ ਦੀ ਫੈਟ ਚਾਹੀਦੀ ਹੈ ਪਨੀਰ ਵਿੱਚ, ਉਹ ਪੰਜਾਹ ਪਰਸੈਂਟ ਨਹੀਂ ਆ। ਨਕਲੀ ਉਹ ਹੁੰਦਾ ਹੈ ਜਦੋਂ ਆਪਾਂ ਸਿੰਥੈਟਿਕ ਚੀਜ਼ਾਂ, ਜਿਵੇਂ ਕਿ ਰਿਫਾਈਨਡ ਤੋਂ ਬਣਨਾ ਜਾਂ ਉਹਦੇ ਵਿੱਚ ਹੋਰ ਅ, ਜਿਵੇਂ ਯੂਰੀਆ ਵਗੈਰਾ ਦਾ ਅੱਜਕੱਲ ਕਹਿੰਦੇ ਆ ਕਿ ਬਹੁਤ ਜ਼ਿਆਦਾ ਲੋਕ ਪਾ ਰਹੇ ਨੇ।
Nakli dhud ਅ, ਪੰਜਾਬ ਦੇ ਵਿੱਚ ਇਸ ਸਮੇਂ ਹੈਗਾ, ਚੱਲਦਾ ਪਿਆ ਹੈ, ਲੋਕ ਇਸ ਦਾ ਸੇਵਨ ਕਰ ਰਹੇ ਨੇ, ਇਸ ਦੀ ਕੋਈ ਜਾਣਕਾਰੀ ਹੈ?
ਸਰ, ਆਪਾਂ ਅ, ਇਹ ਤੋਂ ਨਾ ਨਹੀਂ ਕਰ ਸਕਦੇ। ਇੱਕ ਸਾਲ ਵਿੱਚ ਦੋ ਹਜ਼ਾਰ ਦੇ ਲਗਭਗ ਅਸੀਂ ਮਿਲਕ ਦੇ ਸੈਂਪਲਸ ਟੈਸਟ ਕਰਦੇ ਹਾਂ।
Food and drug lab Kharar ਦੇ ਵਿੱਚ ਸਥਿਤ ਹੈ, ਜਿੱਥੇ ਪੂਰੇ ਪੰਜਾਬ ਦੇ ਵਿੱਚੋਂ ਸੈਂਪਲ ਆਉਂਦੇ ਨੇ। ਇਹਦੀ ਇੱਕ ਧਾਰਨਾ ਹੈਗੀ ਹੈ ਵੀ ਇੱਥੋਂ ਕੋਈ ਸੈਂਪਲ ਜੋ ਹੈ ਉਹ ਫੇਲ ਹੀ ਨਹੀਂ ਹੁੰਦਾ। ਬੜੀ ਹੌਟ ਸੀਟ ਤੇ ਬੈਠੇ ਹੋ ਤੁਸੀਂ।
ਜਿਨ੍ਹਾਂ ਦੇ ਫੇਲ ਹੁੰਦੇ ਉਹਨਾਂ ਨੂੰ ਪੁੱਛੋ। ਚੈਲੰਜਸ ਸਾਨੂੰ ਆਪਦੇ ਆ, ਆਪਦੇ ਇੰਟਰਨਲ ਚੈਲੰਜਸ ਹੈ ਕਿ ਅਸੀਂ ਆਪਦੀ ਲੈਬ ਨੂੰ ਅਪਗ੍ਰੇਡ ਕਿਵੇਂ ਕਰਨਾ ਹੈ, ਅਸੀਂ ਲੈਬ ਨੂੰ ਆਪਦੀ ਨੂੰ ਨੰਬਰ ਇੱਕ ਲੈਬ ਕਿਵੇਂ ਬਣਾਉਣਾ ਹੈ ਦੇਸ਼ ਦੀ, ਪੂਰੇ ਦੇਸ਼ ਦੀ। ਕੋਈ ਵੀ ਸੈਂਪਲ ਜਿਹੜਾ ਸਾਡਾ ਉਹ ਸਿੰਗਲ ਹੱਥਾਂ ਵਿੱਚੋਂ ਨਹੀਂ ਨਿਕਲਦਾ।
ਹੂੰ।
ਅਸੀਂ ਇੱਕ ਸੈਂਪਲ ਨੂੰ ਘੱਟੋ ਘੱਟ ਦੋ ਬੰਦਿਆਂ ਨੂੰ ਐਨਾਲਿਸਿਸ ਕਰਨ ਦਿੰਦੇ ਹਾਂ। ਸਭ ਤੋਂ ਜ- ਵੱਧ ਜਿਹੜੀ ਅਹ, ਦੇਖਣ ਵਾਲੀ ਚੀਜ਼ ਹੈ, ਉਹਦਾ ਹੈਗਾ ਫਰੈਸ਼ਨੈਸ। ਜਿੰਨੀ ਚੀਜ਼ ਫਰੈਸ਼ ਹੋਊਗੀ, ਉਨਾ ਹੀ ਮਤਲਬ ਤੁਹਾਡੇ ਲਈ ਲਾਹੇਵੰਦ ਹੋਊਗੀ, ਉਨਾ ਤੁਹਾਡੇ ਹੈਲਥ ਨੂੰ ਡਿਟੀਰੀਓਰੇਟ ਨਹੀਂ ਕਰੂਗੀ।
ਸਤਿ ਸ੍ਰੀ ਅਕਾਲ, Daily India News ਦੇਖ ਰਹੇ ਹੋ ਤੁਸੀਂ ਤੇ ਮੈਂ ਪ੍ਰਹਲਾਦ ਸੰਗੇਲੀਆ। ਵਰਲਡ ਹੈਲਥ ਆਰਗੇਨਾਈਜੇਸ਼ਨ ਵੱਲੋਂ ਇੱਕ ਡਾਟਾ ਜਿਹੜਾ ਹੈ ਨਸ਼ਰ ਕੀਤਾ ਗਿਆ ਹੈ, ਜਿਸ ਦੇ ਵਿੱਚ ਇਹ ਦੱਸਿਆ ਗਿਆ ਹੈ ਕਿ ਭਾਰਤ ਦੇ ਵਿੱਚ ਚੌਂਹਠ ਕਰੋੜ ਲੀਟਰ ਦੁੱਧ ਦੀ ਰੋਜ਼ਾਨਾ ਖਪਤ ਹੁੰਦੀ ਹੈ, ਜਿਹਦੇ ਵਿੱਚੋਂ ਪੰਜਾਹ ਕਰੋੜ ਲੀਟਰ ਦੁੱਧ ਨਕਲੀ ਹੈ ਜਾਂ ਮਿਲਾਵਟੀ ਹੈ। ਅਸਲ ਦੇ ਵਿੱਚ ਪੰਜਾਬ ਦੀ ਕੀ ਸਥਿਤੀ ਹੈ, ਇਸ ਵੇਲੇ ਅਸੀਂ ਮੌਜੂਦ ਹਾਂ ਖਰੜ ਦੀ ਉਸ ਲੈਬ ਦੇ ਵਿੱਚ ਜਿੱਥੇ ਕਿ ਸਾਰੇ ਸੈਂਪਲ ਭੇਜੇ ਜਾਂਦੇ ਨੇ। ਸਾਡੇ ਨਾਲ ਇਸ ਵੇਲੇ ਮੌਜੂਦ ਨੇ ਇਸ ਲੈਬ ਦੇ ਡਾਇਰੈਕਟਰ ਰਵਨੀਤ ਕੌਰ ਸਿੱਧੂ ਮੈਮ, ਉਹਨਾਂ ਨਾਲ ਗੱਲਬਾਤ ਕਰਾਂਗੇ। ਪਹਿਲਾਂ ਤਾਂ ਮੈਡਮ, ਸਵਾਗਤ ਹੈ Daily India News ਦੇ ਵਿੱਚ।
Thank you ਜੀ।
ਮੈਮ, ਪਹਿਲਾਂ ਤਾਂ nakli dhud ਦੀ ਪਰਿਭਾਸ਼ਾ ਕੀ ਹੈ ਜੀ?
ਅ, ਪ੍ਰਹਲਾਦ ਜੀ, nakli dhud ਉਹ ਹੈ ਜਿਹੜਾ ਸਿੰਥੈਟਿਕ ਚੀਜ਼ਾਂ ਤੋਂ ਬਣਾਇਆ ਜਾਂਦਾ ਹੈ।
ਜੀ।
ਕਿਸੇ ਸੈਂਪਲ ਦਾ ਫੇਲ ਹੋਣਾ ਇਹ ਨਹੀਂ ਕਹਿੰਦਾ ਕਿ ਉਹ ਨਕਲੀ ਹੈ।
ਨਕ ਅਹ ਉਹ ਆਪਣੇ ਮਾਪਦੰਡਾਂ ਤੇ ਵੀ ਖ- ਘੱਟ ਹੋ ਸਕਦਾ ਹੈ। ਜਿਵੇਂ ਆਪਾਂ ਕਹੀਏ ਕਿ ਕੁਆਲਿਟੀ ਵਾਈਜ਼ ਕਿ ਔਨ ਡਰਾਈ ਬੇਸਿਸ ਜਿਵੇਂ ਸਾਨੂੰ ਪੰਜਾਹ ਪਰਸੈਂਟ ਦੀ ਫੈਟ ਚਾਹੀਦੀ ਹੈ ਪਨੀਰ ਵਿੱਚ, ਉਹ ਪੰਜਾਹ ਪਰਸੈਂਟ ਨਹੀਂ ਆ ਤਾਂ ਫ- ਅਹ ਉਹ ਅਠਤਾਲੀ ਪਰਸੈਂਟ ਆ।
ਜੀ। ਹੂੰ
ਇਹਦਾ ਮਤਲਬ ਇਹ ਨਹੀਂ ਹੈ ਕਿ ਦੁੱਧ ਨਕਲੀ ਆ ਜਾਂ ਪਨੀਰ ਨਕਲੀ ਆ।
ਹੂੰ
ਇਹਦੇ ਵਿੱਚ ਅਹ, ਨਕਲੀ ਨਹੀਂ ਆ। ਹਾਂ, ਉਹ ਆਪਣੇ ਮਾਪਦੰਡਾਂ ਤੇ ਖਰਾ ਨਹੀਂ ਉਤਰਿਆ, ਉਹਦੇ ਵਿੱਚ ਪੂਰੀ ਜਿੰਨੀ ਚਾਹੀਦੀ ਫੈਟ ਹੈ ਉਹ ਉਨੀ ਨਹੀਂ ਆ ਜਾਂ ਮੋਇਸਚਰ ਜ਼ਿਆਦਾ ਆ, ਕੁਝ ਵੀ ਕਹਿ ਸਕਦੇ ਆ। ਬਟ ਇਹਦਾ ਮਤਲਬ ਇਹ ਨਹੀਂ ਹੈ ਕਿ ਉਹ ਨਕਲੀ ਹੈ।
ਹੂੰ
ਨਕਲੀ ਉਹ ਹੁੰਦਾ ਹੈ ਜਦੋਂ ਆਪਾਂ ਸਿੰਥੈਟਿਕ ਚੀਜ਼ਾਂ, ਜਿਵੇਂ ਕਿ ਰਿਫਾਈਨਡ ਤੋਂ ਬਣਨਾ ਜਾਂ ਉਹਦੇ ਵਿੱਚ ਹੋਰ ਅ, ਜਿਵੇਂ ਯੂਰੀਆ ਵਗੈਰਾ ਦਾ ਅੱਜਕੱਲ ਕਹਿੰਦੇ ਆ ਕਿ ਬਹੁਤ ਜ਼ਿਆਦਾ ਲੋਕ ਪਾ ਰਹੇ ਨੇ, ਜਾਂ ਅ, ਇਹੋ ਜਿਹੀਆਂ ਚੀਜ਼ਾਂ ਤੋਂ ਜਿਹੜਾ ਤਿਆਰ ਹੈ ਅ, ਪਨੀਰ, that is ਨਕਲੀ, that is synthetic, ਜਿਹਨੂੰ ਨਕਲੀ ਕਹਿ ਸਕਦੇ ਹਾਂ ਅਸੀਂ।
ਹੂੰ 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 ਨਹੀਂ, ਮਤਲਬ ਅ, nakli dhud ਅ, ਪੰਜਾਬ ਦੇ ਵਿੱਚ ਇਸ ਸਮੇਂ ਹੈਗਾ, ਚੱਲਦਾ ਪਿਆ ਹੈ, ਲੋਕ ਇਸ ਦਾ ਸੇਵਨ ਕਰ ਰਹੇ ਨੇ, ਇਸ ਦੀ ਕੋਈ ਜਾਣਕਾਰੀ ਹੈ ਤੁਹਾਨੂੰ?
ਸਰ, ਆਪਾਂ ਅ, ਇਹ ਤੋਂ ਨਾ ਨਹੀਂ ਕਰ ਸਕਦੇ।
ਹੂੰ
ਅ, ਜਦੋਂ ਵੀ ਸਾਨੂੰ ਕੋਈ ਵੀ ਜਾਣਕਾਰੀ ਮਿਲਦੀ ਹੈ, ਸਾਨੂੰ ਪੁਲਿਸ ਡਿਪਾਰਟਮੈਂਟ ਵੀ ਅ, ਕੋਈ ਨਾ ਕੋਈ ਇਨਫੋਰਮੇਸ਼ਨ ਦਿੰਦਾ ਹੈ ਜਾਂ ਸਾਡੇ ਜਿਹੜੇ ਡੈਜ਼ਿਗਨੇਟਿਡ ਆਫੀਸਰਸ ਹੈ ਫੂਡ ਸੇਫਟੀ ਦੇ ਇਨ ਦਾ ਡਿਸਟ੍ਰਿਕਟਸ, ਉਹਨਾਂ ਨੂੰ ਵੀ ਕੋਈ ਨਾ ਕੋਈ ਜਾਣਕਾਰੀ ਮਿਲਦੀ ਹੈ, ਕੋਈ ਵੀ ਫੋਨ ਕਾਲ ਜਾਂ ਥਰੂ ਐਨੀ ਮੀਨਸ ਜਦੋਂ ਵੀ ਉਹਨਾਂ ਨੂੰ ਕੋਈ ਇਹੋ ਜਿਹੀ ਜਾਣਕਾਰੀ ਮਿਲਦੀ ਹੈ ਕਿ nakli dhud ਦੀ ਕੋਈ ਮਤਲਬ ਬਣਾ ਰਿਹਾ ਹੈ ਜਾਂ ਵੇਚਣ ਦੀ ਕੋਸ਼ਿਸ਼ ਕਰ ਰਿਹਾ ਹੈ, ਤਾਂ ਇਮੀਡੀਏਟਲੀ ਸਾਡਾ ਡਿਪਾਰਟਮੈਂਟ ਉਹਦੇ ਤੇ ਐਕਸ਼ਨ ਲੈਂਦਾ ਹੈ ਤੇ ਉਹ ਰੇਡ ਕਰਕੇ ਸੈਂਪਲ ਸਾਰੇ ਦਾ ਸਾਰਾ ਸੀਲ ਕਰ ਲਿਆ ਜਾਂਦਾ ਹੈ।
ਹੂੰ ਤੁਹਾਡੇ ਕੋਲੋਂ ਜਿਹੜੇ ਰੂਟੀਨ ਦੇ ਵਿੱਚ ਸੈਂਪਲਿੰਗ ਦੁੱਧ ਦੀ ਆਉਂਦੀ ਹੈ, ਜੇ ਆਉਂਦੀ ਹੈ ਤੇ ਉਹਦੇ ਵਿੱਚ ਕਿੰਨਾ ਕੁ ਸੈਂਪਲਿੰਗ ਜੋ ਫੇਲ ਹੁੰਦੀ ਹੈ, ਕੁਛ ਇਹਦਾ ਡਾਟਾ ਹੈਗਾ ਤੁਹਾਡੇ ਕੋਲੋਂ?
ਜੀ, ਆਪਾਂ ਕਹਿ ਸਕਦੇ ਹਾਂ ਕਿ ਤਕਰੀਬਨ ਜਿਵੇਂ ਇੱਕ ਸਾਲ ਵਿੱਚ ਦੋ ਹਜ਼ਾਰ ਦੇ ਲਗਭਗ ਅਸੀਂ ਮਿਲਕ ਦੇ ਸੈਂਪਲਸ ਟੈਸਟ ਕਰਦੇ ਹਾਂ, ਮਿਲਕ ਐਂਡ ਮਿਲਕ ਪ੍ਰੋਡਕਟਸ, ਜਿਨ੍ਹਾਂ ਵਿੱਚ ਕਵਰ ਹੁੰਦੇ ਨੇ ਬਟਰ, ਆਈਸਕ੍ਰੀਮ, ਘਿਓ, ਅ, ਪਨੀਰ, ਖੋਆ, ਆਲ these things.
ਹੂੰ ਇਹ ਪੰਜਾਬ ਦੇ ਵਿੱਚੋਂ?
ਇਹ ਇਹ ਪੰਜਾਬ ਵਿੱਚੋਂ ਅਸੀਂ ਹਰ ਸਾਲ ਤਕਰੀਬਨ ਦੋ ਹਜ਼ਾਰ ਸੈਂਪਲ ਟੈਸਟ ਕਰਦੇ ਹਾਂ ਤੇ ਜਿਹੜੇ ਲਗਭਗ ਆਪਾਂ ਕਹਿ ਸਕਦੇ ਹਾਂ ਕਿ ਇਹਨਾਂ ਵਿੱਚੋਂ ਚਾਰ ਪਰਸੈਂਟ ਸੈਂਪਲਸ ਸਿੰਥੈਟਿਕ ਤੋਂ ਵੀ ਤਿਆਰ ਹੋ- ਹੋਏ ਹੁੰਦੇ ਨੇ।
ਮਤਲਬ ਨਕਲੀ ਨਹੀਂ ਹੁੰਦੇ?
ਸਿੰ- ਨਹੀਂ, ਨਕਲੀ ਹੀ ਹੁੰਦੇ ਨੇ।
ਨਕਲੀ ਹੀ ਹੁੰਦੇ।
ਅਨਸੇਫ ਅਸੀਂ ਉਹਨਾਂ ਨੂੰ ਕਹਿੰਦੇ ਆ, ਅਨਸੇਫ।
ਠੀਕ ਹੈ
ਨਕਲੀ ਅਸੀਂ ਵਰਡ ਯੂਜ਼ ਨਹੀਂ ਕਰਦੇ। ਅਸੀਂ ਉਹਨਾਂ ਨੂੰ ਕਹਿੰਦੇ ਆ ਕਿ ਜੇ ਉਹ ਖਾਣ ਲਾਇਕ ਨਹੀਂ ਨੇ, ਅਨਸੇਫ ਹੈ, ਜੇ that are injurious to our health, ਤੇ ਅਹ, ਉਹਨਾਂ ਚਾਰ ਪਰਸੈਂਟ ਨੇ।
ਜੀ।
ਹਾਂ, ਜਿਹੜੇ ਕੁਆਲਿਟੀ ਮਾਪਦੰਡਾਂ ਤੇ ਆ, ਉਹ ਤਕਰੀਬਨ ਵੀਹ ਪਰਸੈਂਟ ਤੱਕ ਸੈਂਪਲ ਫੇਲ ਹੋ ਜਾਂਦੇ ਨੇ।
ਮੈਡਮ, ਜਿਹੜੇ ਚਾਰ ਪਰਸੈਂਟ ਨੇ, ਫਿਰ ਉਹਨਾਂ ਦੇ ਖਿਲਾਫ ਕਾਰਵਾਈ ਕੀ ਹੁੰਦੀ ਹੈ?
ਉਹਨਾਂ ਦੇ ਖਿਲਾਫ ਜਿਹੜੀ ਕਾਰਵਾਈ ਆ, ਅਸੀਂ ਇਧਰੋਂ ਲੈਬ ਰਿਪੋਰਟ ਭੇਜਦੇ ਹਾਂ ਤਾਂ ਡੈਜ਼ਿਗਨੇਟਿਡ ਆਫੀਸਰ ਫੂਡ ਸੇਫਟੀ ਨੂੰ ਡਿਸਟ੍ਰਿਕਟ ਵਿੱਚ ਲੈਬ ਰਿਪੋਰਟ ਜਾਂਦੀ ਹੈ। ਉਸ ਤੋਂ ਬਾਅਦ ਇਮੀਡੀਏਟਲੀ ਉਹ ਉਹਨਾਂ ਨੂੰ ਨੋਟਿਸ ਭੇਜ ਦਿੰਦੇ ਆ ਐਂਡ ਸੈਕੰਡਲੀ ਫਿਰ ਕਮਿਸ਼ਨਰ ਸਾਹਿਬ ਤੋਂ ਸੈਂਕਸ਼ਨ ਲੈ ਕੇ ਉਹਨਾਂ ਤੇ ਕੇਸ ਦਾਇਰ ਕੀਤਾ ਜਾਂਦਾ ਹੈ।
ਬਕਾਇਦਾ ਕੇਸ।
ਬਕਾਇਦਾ ਕੇਸ ਦਾਇਰ ਕੀਤਾ ਜਾਂਦਾ ਹੈ ਤੇ ਜਿਹਦੇ ਵਿੱਚ ਉਹਨਾਂ ਦੀ ਸਜ਼ਾ ਵੀ ਹੈ, ਛੇ ਮੰਥ ਛੇ ਮਹੀਨਿਆਂ ਤੱਕ ਦੀ ਸਜ਼ਾ, ਇਨਕਲੂਡਿੰਗ ਦਸ ਲੱਖ ਤੱਕ ਦਾ ਫਾਈਨ ਵੀ ਉਹਨਾਂ ਨੂੰ ਕੀਤਾ ਜਾਂਦਾ ਹੈ।
ਮੈਡਮ, ਇਹ ਜਿਵੇਂ ਹੁਣ ਇਸ ਦੌਰ ਦੇ ਵਿੱਚ ਤੁਸੀਂ ਕਾਫੀ, ਜੇ ਗੱਲ ਕੀਤੀ ਜਾਵੇ ਪਿਛਲਾ ਟਾਈਮ ਤੇ ਹੁਣ ਟਾਈਮ, ਇਹ ਕੋਈ ਚੇਂਜਸ ਆਈਆਂ ਨੇ ਕਿ ਇਸ ਵਾਰ ਸੈਂਪਲ ਬਹੁਤ ਜ਼ਿਆਦਾ ਫੇਲ ਹੋ ਰਹੇ ਨੇ ਜਾਂ ਪਿਛਲੀ ਵਾਰੀ ਜ਼ਿਆਦਾ ਫੇਲ ਹੋਈ ਸੀ? ਕੁਝ ਚੇਂਜਸ ਲੱਗ ਰਹੀਆਂ ਨੇ, ਕੁਝ ਐਵੇਂ ਜਿਹਾ ਹੈ?
ਇਹੋ ਜਿਹਾ ਬਹੁਤ ਜ਼ਿਆਦਾ ਡਿਫਰੈਂਸ ਨਹੀਂ ਆਬਜ਼ਰਵ ਕੀਤਾ ਗਿਆ।
ਹਾਂਜੀ।
ਪਿਛਲੇ ਪੰਜ ਛੇ ਸਾਲਾਂ ਤੋਂ ਤਕਰੀਬਨ ਡਾਟਾ ਸੇਮ ਹੀ ਚੱਲ ਰਿਹਾ ਹੈ।
ਹੂੰ ਹੂੰ
ਹਾਂ, ਕੋਵਿਡ ਟਾਈਮਸ ਵਿੱਚ ਡਿਫਰੈਂਟ ਆਇਆ ਥੋੜਾ ਬਹੁਤਾ, ਬਟ ਅਦਰਵਾਈਜ਼ ਸੇਮ ਹੀ ਚੱਲ ਰਿਹਾ ਆ।
ਹੁਣ ਤਿਉਹਾਰਾਂ ਦਾ ਸੀਜ਼ਨ ਸ਼ੁਰੂ ਹੈ, ਹੁਣ ਤੁਹਾਡੀ ਸੈਂਪਲਿੰਗ ਵੀ ਬਹੁਤ ਜੋਰਾਂ ਸ਼ੋਰਾਂ ਤੇ ਹੋਊਗੀ, ਸਾਰੇ ਜਿੰਨੇ ਵੀ ਡਿਸਟ੍ਰਿਕਟ ਲੈਵਲ ਤੇ ਆਫੀਸਰਸ ਨੇ ਉਹਨਾਂ ਵੱਲੋਂ ਰੇਡ ਕੀਤੀਆਂ ਜਾਣਗੀਆਂ। ਕੁਝ ਹਦਾਇਤਾਂ ਦਿੱਤੀਆਂ ਨੇ ਜਾਂ ਕੁਝ ਆਪਣੇ ਸਟਾਫ ਨੂੰ ਤੁਸੀਂ ਕਿਹਾ ਹੋਇਆ ਇਸ ਪੂਰੇ?
ਜੀ, ਅਸੀਂ ਟਾਈਮ ਟੂ ਟਾਈਮ ਸਾਰੇ ਹੈੱਡ ਆਫਿਸ ਤੋਂ ਸਾਡੇ ਜੁਆਇੰਟ ਕਮਿਸ਼ਨਰ ਫੂਡ ਸੇਫਟੀ ਨੇ ਜਾਂ ਕਮਿਸ਼ਨਰ ਫੂਡ ਸੇਫਟੀ ਡਾਕਟਰ ਅਭਿਨਵ ਤ੍ਰਿਖਾ ਵੱਲੋਂ ਸਮੇਂ-ਸਮੇਂ ਸਿਰ ਹਦਾਇਤਾਂ ਦਿੱਤੀਆਂ ਜਾਂਦੀਆਂ। ਜਿਵੇਂ normally designated officers food safety ਨੇ ਜਿਹੜੇ, ਉਹ ਆਪਦੇ ਹਿਸਾਬ ਨਾਲ ਸੈਂਪਲਿੰਗ ਕਰਦੇ ਆ, ਬਟ ਕਿਸੇ ਵੀ ਚੀਜ਼ ਨੂੰ ਮੁੱਖ ਰੱਖਦਿਆਂ ਹੋਇਆਂ ਜਦੋਂ ਵੀ ਹੈੱਡ ਆਫਿਸ ਤੇ ਫੀਲ ਕੀਤਾ ਜਾਂਦਾ ਹੈ ਕਿ ਹੁਣ ਇਸ ਇਹਦੀ ਲੋੜ ਹੈ, ਇਸ ਮੁਹਿੰਮ ਦੀ ਲੋੜ ਹੈ, ਤਾਂ ਉਹ ਅਸੀਂ ਇੱਥੋਂ ਹਦਾਇਤਾਂ ਦਿੰਨੇ ਆ ਕਿ ਕਿ ਅੱਜ ਦੇ ਦਿਨ ਵਿੱਚ ਕਿਹੜੇ ਉਹਨਾਂ ਨੂੰ ਫੋਕਸ ਕਰਕੇ ਸੈਂਪਲਿੰਗ ਕਰਨੀ ਆ।
ਮੈਡਮ, ਇਸ ਲੈਬ ਦੀ ਜੇ ਗੱਲ ਕੀਤੀ ਜਾਵੇ ਪਾਰਟਿਕੂਲਰ, ਜਿਹੜੀ food and drug lab Kharar ਦੇ ਵਿੱਚ ਸਥਿਤ ਹੈ, ਜਿੱਥੇ ਪੂਰੇ ਪੰਜਾਬ ਦੇ ਵਿੱਚੋਂ ਸੈਂਪਲ ਆਉਂਦੇ ਨੇ, ਇਹਦੀ ਇੱਕ ਧਾਰਨਾ ਹੈਗੀ ਹੈ ਵੀ ਇੱਥੋਂ ਕੋਈ ਸੈਂਪਲ ਜੋ ਹੈ ਉਹ ਫੇਲ ਹੀ ਨਹੀਂ ਹੁੰਦਾ। ਬੜੀ ਹੌਟ ਸੀਟ ਤੇ ਬੈਠੇ ਹੋ ਤੁਸੀਂ।
ਜੇ ਸੈਂਪਲ ਫੇਲ ਨਹੀਂ ਹੁੰਦਾ ਤਾਂ ਵੀਹ ਪਰਸੈਂਟ ਕਾਹਦਾ ਰਿਪੋਰਟ ਹੈ? ਸਾਡੇ ਜਿਹੜੀ ਲੈਬ ਦੀ ਤਕਰੀਬਨ ਹੈ ਪੰਦਰਾਂ ਤੋਂ ਵੀਹ ਪਰਸੈਂਟ ਸਾਡੀ ਜਿਹੜੀ ਫੇਲਿਅਰ ਹੈਗਾ ਆ ਸੈਂਪਲਸ ਦਾ ਪੰਜਾਬ ਵਿੱਚ, ਤੇ ਨੈਸ਼ਨਲ ਲੈਵਲਸ ਦੀ ਵੀ ਇਹੀ ਹੈ, ਪੰਦਰਾਂ ਤੋਂ ਵੀਹ ਦੇ ਪਰਸੈਂਟ ਦੇ ਵਿੱਚ ਹੀ ਹੈ, and we fall in that category only.
ਪਰ ਪਰ ਵੋਟ ਸਾਡੇ ਲਈ ਚੈਲੰਜ,
And ਜਿਨ੍ਹਾਂ ਦੇ ਜਿੱਦਾਂ ਜਿਨ੍ਹਾਂ ਦੇ ਫੇਲ ਹੁੰਦੇ ਉਹਨਾਂ ਨੂੰ ਪੁੱਛੋ, I can say only this.
ਹਾਂ, ਬੜੀ ਮੈਂ ਹੌਟ ਸੀਟ ਇਸ ਕਰਕੇ ਕਿਹਾ ਵੀ ਕਾਫੀ ਜਦੋਂ ਕਿਸੇ ਵੱਡੀ ਦੁਕਾਨ ਤੋਂ ਸੈਂਪਲ ਲਏ ਜਾਂਦੇ ਨੇ, ਵੱਡੇ ਸ਼ੋਰੂਮ ਤੋਂ ਸੈਂਪਲ ਲਏ ਜਾਂਦੇ ਨੇ, ਫਿਰ ਤੁਹਾਨੂੰ ਅਪਰੋਚਿਸ ਵੀ ਕਰਦੇ ਹੋਣਗੇ, ਕਈ ਮੰਤਰੀਆਂ ਦੇ ਵੀ ਫੋਨ ਕਰਾ ਦਿੰਦੇ ਹੋਣਗੇ, ਮੈਡਮ ਸਾਡਾ ਸੈਂਪਲ ਪਾਸ ਕਰ ਦਿਓ।
ਨਹੀਂ ਜੀ, ਸਾਡੇ ਮੰਤਰੀ ਸਾਹਿਬ ਇਸ ਗੱਲੋਂ ਬਹੁਤ ਸਟ੍ਰਿਕਟ ਨੇ। ਉਹਨਾਂ ਦਾ ਸਾਫ਼ ਮੈਸੇਜ ਹੈ ਕਿ ਜੇ ਤੁਸੀਂ ਆਪਦੀ ਸਿਫਾਰਿਸ਼ ਕਰਨਾ ਚਾਹੁੰਦੇ ਹੋ ਤਾਂ ਪਹਿਲਾਂ ਚੀਜ਼ ਨੂੰ ਸਹੀ ਵੇਚੋ।
ਹੂੰ।
ਸਾਡੇ ਮੰਤਰੀ ਸਾਹਿਬ ਵੱਲੋਂ ਪੂਰਾ ਸਟ੍ਰਿਕਟ ਮੈਸੇਜ ਹੈ ਐਂਡ ਸਾਨੂੰ ਕੋਈ ਵੀ ਕਿਹੋ ਜਿਹੀ ਵੀ ਇਹੋ ਜਿਹੀ ਨਹੀਂ ਆਉਂਦੀ।
ਕੁਝ ਸਾਡੇ ਨਾਲ ਤੁਸੀਂ ਸ਼ੇਅਰ ਕਰਨਾ ਚਾਹੋਗੇ ਕਿ ਇਸ ਜੌਬ ਦੇ ਵਿੱਚ ਰਹਿੰਦੇ ਹੋਏ ਤੁਹਾਨੂੰ ਸਭ ਤੋਂ ਜ਼ਿਆਦਾ ਚੈਲੰਜਿੰਗ ਕੀ ਰਿਹਾ? ਕਿਉਂਕਿ ਸੈਂਪਲਿੰਗ ਪੂਰੇ ਪੰਜਾਬ ਚੋਂ ਆਉਂਦੀ ਹੈ, ਰਾਜਨੀਤੀ ਪੂਰੇ ਪੰਜਾਬ ਚੋਂ ਚੱਲਣੀ ਹੈ, ਮੰਤਰੀ, ਲੀਡਰ, ਮੁੱਖ ਮੰਤਰੀ ਸਾਰੇ ਪੰਜਾਬ ਤੋਂ, ਕੁਝ ਚੈਲੰਜਸ?
ਸਾਨੂੰ challenges not from the political ਜਾਂ ਕੁਝ ਇਹੋ ਜਿਹੇ ਉਹਦੇ ਵਿੱਚੋਂ ਨਹੀਂ ਰਹੇ, ਬਿਊਰੋਕਰੇਟਸ ਤੋਂ ਕੁਝ ਨਹੀਂ ਰਹੇ।
ਬਿਊਰੋਕਰੇਟਸ ਕੁਝ ਵੀ ਨਹੀਂ।
ਚੈਲੰਜਸ ਸਾਨੂੰ ਆਪਦੇ ਆ, ਆਪਦੇ ਇੰਟਰਨਲ ਚੈਲੰਜਸ ਹੈ ਕਿ ਅਸੀਂ ਆਪਦੀ ਲੈਬ ਨੂੰ ਅਪਗ੍ਰੇਡ ਕਿਵੇਂ ਕਰਨਾ ਹੈ, ਅਸੀਂ ਲੈਬ ਨੂੰ ਆਪਦੀ ਨੂੰ ਨੰਬਰ ਇੱਕ ਲੈਬ ਕਿਵੇਂ ਬਣਾਉਣਾ ਹੈ ਦੇਸ਼ ਦੀ, ਪੂਰੇ ਦੇਸ਼ ਦੀ।
ਹੂੰ ਜਿਹੜੇ ਇੱਥੇ ਸਾਇੰਟਿਸਟ ਨੇ, ਜਿਹੜੇ ਇੱਥੇ ਲੈਬ ਦੇ ਵਿੱਚ ਕੰਮ ਕਰਦੇ ਪਏ ਨੇ, ਉਹ ਕਿਸ ਲੈਵਲ ਦੇ ਸਾਇੰਟਿਸਟ ਨੇ?
ਸਾਡੇ ਜਿਹੜੇ ਸਾਇੰਟੀਫਿਕ ਆਫੀਸਰਸ ਨੇ, ਸਾਡੇ ਕੋਲੇ ਫੂਡ ਐਨਾਲਿਸਟ ਨੇ, ਸਾਰੇ ਘੱਟੋ ਘੱਟ ਮਾਸਟਰਸ ਕੀਤੀ ਹੋਈ ਆ ਇਨ ਦਾ ਸਾਇੰਸ ਸਬਜੈਕਟਸ।
ਜੀ।
ਜਿਹੜੀ ਸਾਡੀ ਬੇਸਿਕ ਕੁਆਲੀਫਿਕੇਸ਼ਨ ਹੈ, that is masters in science.
ਜੀ, ਫਿਰ ਉਸ ਤੋਂ ਬਾਅਦ ਜਿਹੜੇ ਜਿਵੇਂ ਅਪਗ੍ਰੇਡ ਹੋਣ।
ਤੇ ਉਸ ਤੋਂ ਬਾਅਦ ਸਾਰੀਆਂ ਉਹ ਹੈ।
ਠੀਕ ਹੈ। ਤੇ ਮੈਮ, ਫਿਰ ਜਦੋਂ ਸਭ ਤੋਂ ਪਹਿਲਾਂ ਜਦੋਂ ਤੁਹਾਡੇ ਕੋਲੋਂ ਸੈਂਪਲ ਆਉਂਦਾ, ਫਿਰ ਤੁਹਾਡਾ ਉਹ ਪ੍ਰੋਸੈਸ ਕੀ ਹੁੰਦਾ ਸਾਰ ਸਭ ਤੋਂ ਪਹਿਲਾਂ?
ਸਭ ਤੋਂ ਪਹਿਲਾਂ ਜਦੋਂ ਸਾਡੇ ਕੋਲੇ ਸੈਂਪਲ ਆਉਂਦਾ, ਅਸੀਂ ਉਹਦੀ ਸੀਲਸ ਰਿਸੀਵ ਕਰਦੇ ਹਾਂ। ਜਿੰਨੀ ਦੇਰ ਤੱਕ ਸੀਲ ਰਿਸੀਵ ਨਹੀਂ ਹੁੰਦੀਗੀ ਸਾਡੇ ਕੋਲੇ ਬੰਦ ਲਿਫਾਫੇ ਵਿੱਚ ਤੋਂ, ਸਾਨੂੰ ਫੂਡ ਸੇਫਟੀ ਆਫੀਸਰ ਤੋਂ ਸੀਲ ਬੰਦ ਲਿਫਾਫਾ ਆਉਂਦਾ ਆ, ਸੀਲ ਮੈਚ ਕਰਨ ਤੋਂ ਬਾਅਦ ਹੀ ਅਸੀਂ ਸੈਂਪਲ ਨੂੰ ਖੋਲਣ ਦੀ ਪ੍ਰਕਿਰਿਆ ਸ਼ੁਰੂ ਕਰਦੇ ਹਾਂ।
ਹੂੰ ਮਤਲਬ ਪਹਿਲਾਂ ਸੀਲ ਵਾਲਾ ਲਿਫਾਫਾ ਤੁਹਾਡੇ ਕੋਲੋਂ ਆਊਗਾ, ਉਹ ਸੀਲ ਬਕਾਇਦਾ ਤੁਸੀਂ ਚੈੱਕ ਕਰੋਗੇ।
ਜੀ, ਚੈੱਕ ਕਰਕੇ ਫਿਰ ਉਸ ਤੋਂ ਬਾਅਦ ਉਹਦੀ ਲੈਬ ਦਾ ਕੋਡ ਜਨਰੇਟ ਹੁੰਦਾ ਹੈ ਆਨਲਾਈਨ।
ਹੂੰ
ਇੱਕ ਆਨਲਾਈਨ ਕੋਡ ਜਨਰੇਟ ਹੋ ਕੇ ਜਦੋਂ ਨੈਕਸਟ ਸਟੈਪ ਤੇ ਜਾਂਦਾ ਹੈ ਸੈਂਪਲ, ਤਾਂ ਉਸੇ ਉਹਦਾ ਅਸੀਂ ਇੱਕ ਇੰਟਰਨਲ ਹੋਰ ਕੋਡ ਦਿੰਨੇ ਆ।
ਹੂੰ
ਥਰਡ, ਤਿੰਨ ਉਹ ਸਟੈਪਸ ਹੋ ਗਏ ਨੰਬਰਿੰਗ ਦੇ।
ਹੂੰ
ਉਸ ਤੋਂ ਬਾਅਦ ਜਿਹੜਾ ਸਾਡਾ ਫੂਡ ਐਨਾਲਿਸਟ ਹੈ, ਉਹ ਸੈਂਪਲ ਡਿਸਟ੍ਰੀਬਿਊਟ ਕਰਦਾ ਐਂਡ ਕੋਈ ਵੀ ਸੈਂਪਲ ਜਿਹੜਾ ਸਾਡਾ ਉਹ ਸਿੰਗਲ ਹੱਥਾਂ ਵਿੱਚੋਂ ਨਹੀਂ ਨਿਕਲਦਾ।
ਹੂੰ
ਅਸੀਂ ਇੱਕ ਸੈਂਪਲ ਨੂੰ ਘੱਟੋ ਘੱਟ ਦੋ ਬੰਦਿਆਂ ਨੂੰ ਐਨਾਲਿਸਿਸ ਕਰਨ ਦਿੰਨੇ ਆ।
ਹੂੰ ਉਹ ਸੈਂਪਲ ਜੋ ਇੱਥੇ ਹੀ ਹੁੰਦੇ ਨੇ, ਇਸ ਤੋਂ ਕਈ ਸੈਂਪਲ ਅਜਿਹੇ ਵੀ ਹੁੰਦੇ ਨੇ ਜਾਂ ਇਸ ਤੋਂ ਅੱਗੇ ਭੇਜਣੇ ਪੈਂਦੇ ਹੋਣ ਕੋਈ?
ਕਈ ਸੈਂਪਲਸ ਹੈਗੇ ਆ ਜਿਨ੍ਹਾਂ ਦੀ ਸਾਡੇ ਕੋਲੇ ਟੈਸਟਿੰਗ ਕੈਪੈਸਿਟੀ ਨਹੀਂ ਹੈ, ਉਹ ਅਸੀਂ ਅੱਗੇ ਵੀ ਭੇਜਣ ਦੀ ਸਲਾਹ ਦੇ ਦਿੰਨੇ ਆ।
ਹਾਂ।
ਮਤਲਬ ਸਾਡੇ ਡੈਜ਼ਿਗਨੇਟਿਡ ਆਫੀਸਰਸ ਜਿਵੇਂ ਕੋਈ ਡਿਫਰੈਂਟ ਟਾਈਪ ਦਾ ਸੈਂਪਲ ਆ, ਉਹ ਸਾਡੇ ਤੋਂ ਪਹਿਲਾਂ ਹੀ ਪੁੱਛ ਲੈਂਦੇ ਨੇ ਕਿ ਇਹ ਸੈਂਪਲ ਲੈਬ ਕਰੇਗੀ ਜਾਂ ਕਿਵੇਂ, ਕਿੱਥੇ ਭੇਜਣਾ। ਤਾਂ ਵੀ ਰਿਕਮੈਂਡ ਜਿਹੜੀਆਂ ਵੀ ਸਾਡੀਆਂ ਐਫ ਐਸ ਐਸ ਏ ਆਈ ਵੱਲੋਂ ਡੈਜ਼ਿਗਨੇਟਿਡ ਲੈਬਸ ਨੇ, ਨੋਟੀਫਾਈਡ ਲੈਬਸ ਨੇ, ਅਸੀਂ ਉਹਨਾਂ ਦਾ ਰਿਕਮੈਂਡੇਸ਼ਨ ਦੇ ਦਿੰਦੇ ਆ ਕਿ ਉੱਥੇ ਸੈਂਪਲ ਭੇਜ ਦਿੱਤਾ ਜਾਵੇ।
ਮੈਡਮ, ਜਿਹੜੀ ਕਾਰਵਾਈ, ਕਾਨੂੰਨਨ ਕਾਰਵਾਈ ਹੁੰਦੀ ਹੈ ਕਿਤੇ ਵੀ, ਜੇ ਸੈਂਪਲ ਫੇਲ ਹੁੰਦਾ ਹੈ ਕਿਸੇ ਵੀ ਦੁਕਾਨਦਾਰ ਦਾ ਜਾਂ ਕਿਸੇ ਦਾ ਵੀ ਐਕਸ ਵਾਈ ਜ਼ੈਡ, ਤੇ ਉਹ ਕਾਰਵਾਈ ਇਸੇ ਆਧਾਰ ਤੇ ਹੁੰਦੀ ਹੈ ਕਿ ਇਸ ਗਵਰਨਮੈਂਟ ਲੈਬ ਤੋਂ ਪਹਿਲਾਂ ਉਹਨਾਂ ਨੂੰ ਇਹ ਦੱਸਿਆ ਜਾਂਦਾ ਵੀ ਇਹ ਨਕਲੀ ਹੈ ਜਾਂ ਇਹ ਇਹਦਾ ਸੈਂਪਲ ਫੇਲ ਹੋ ਗਿਆ, ਤਾਂ ਹੀ ਕਾਰਵਾਈ ਹੋ ਸਕਦੀ ਹੈ। ਅਦਰਵਾਈਜ਼ ਜਿਹੜੇ ਪ੍ਰਾਈਵੇਟ ਵਾਲੇ ਕਰਵਾਉਂਦੇ ਨੇ ਉਹਨਾਂ ਤੇ ਤਾਂ ਕਾਰਵਾਈ ਨਹੀਂ ਹੁੰਦੀ, I think, ਜੇ ਮੈਂ ਗਲਤ ਨਹੀਂ ਹਾਂ ਤਾਂ।
ਜੇ ਕੋਈ ਆਪਦਾ ਸੈਂਪਲ ਖੁਦ ਲੈ ਕੇ ਆਉਂਦਾ ਹੈ ਪ੍ਰਾਈਵੇਟ ਵਾਲਾ, ਪ੍ਰਾਈਵੇਟ ਵਾਲੇ ਉਦੋਂ ਲੈ ਕੇ ਆਉਂਦੇ ਆ ਜਦੋਂ ਉਹਨਾਂ ਨੇ ਕੋਈ ਨਵਾਂ ਕੰਮ ਸ਼ੁਰੂ ਕਰਨਾ ਹੁੰਦਾ ਜਾਂ ਨਵਾਂ ਪ੍ਰੋਡਕਟ ਮਾਰਕੀਟ ਵਿੱਚ ਲੈ ਕੇ ਆਉਣਾ ਹੁੰਦਾ ਆ।
ਹਾਂ
ਉਦੋਂ ਉਹ ਸਾਡੇ ਤੋਂ ਟੈਸਟਿੰਗ ਕਰਵਾਉਂਦੇ ਆ ਜਾਂ ਰੂਟੀਨ ਵਿੱਚ ਵੀ ਕਰਵਾਉਂਦੇ ਨੇ, ਤੇ ਉਹਨਾਂ ਨੂੰ ਜੋ ਉਹਨਾਂ ਦੇ ਟੈਸਟ ਦੀ ਰਿਪੋਰਟ ਹੁੰਦੀ ਆ, ਉਹ ਅਸੀਂ ਦਿੰਨੇ ਆ।
ਹੂੰ
ਤੇ ਜਿਹੜੇ ਨਵੇਂ ਐਂਟਰਪ੍ਰੈਨਿਓਰਸ ਹੁੰਦੇ ਨੇ, ਅਸੀਂ ਉਹਨਾਂ ਨੂੰ ਮਤਲਬ ਗਾਈਡੈਂਸ ਵੀ ਦਿੰਨੇ ਆ। ਜੇ ਉਹਨਾਂ ਦੇ ਕੁਝ ਕਿਸੇ ਮਾਪਦੰਡ ਤੇ ਖਰਾ ਨਹੀਂ ਉਤਰਦਾ, ਅਸੀਂ ਉਹਨਾਂ ਨੂੰ ਪੂਰੀ ਗਾਈਡੈਂਸ ਦਿੰਨੇ ਆ ਕਿ ਉਹ ਕਿਸ ਤਰ੍ਹਾਂ ਨਾਲ ਇਹਨੂੰ ਇੰਪਰੂਵ ਕਰ ਸਕਦੇ ਆ।
ਇੱਕ ਡੱਬੇ ਵਾਲਾ ਦੁੱਧ ਦੀ ਗੱਲ ਮੈਮ ਬਹੁਤ ਜ਼ਿਆਦਾ ਅੱਜ ਕੱਲ੍ਹ ਚਰਚਾਵਾਂ ਦੇ ਵਿੱਚ ਹੈ ਕਿ ਸਭ ਤੋਂ ਜ਼ਿਆਦਾ ਡੱਬੇ ਵਾਲੇ ਦੁੱਧ, ਜਿਹੜਾ ਸੁੱਕਾ ਦੁੱਧ ਜਿਹਨੂੰ ਕਹਿੰਦੇ ਨੇ, ਉਹ ਬਹੁਤ ਜ਼ਿਆਦਾ ਨਕਲੀ ਆ ਰਿਹਾ ਉਹਦੇ ਵਿੱਚ। ਅਜਿਹੀ ਕੋਈ ਸੱਚਾਈ ਹੈਗੀ ਜਾਂ ਅਜਿਹੇ ਸੈਂਪਲ ਆਉਂਦੇ ਨੇ ਤੁਹਾਡੇ ਕੋਲੋਂ?
ਸੈਂਪਲਸ ਤਾਂ ਸਾਡੇ ਕੋਲੇ ਹਰ ਤਰ੍ਹਾਂ ਦਾ ਆਉਂਦਾ ਹੈ, ਬਟ ਇਹ ਇਹੋ ਜਿਹਾ ਕੁਝ ਨਹੀਂ ਹੈ ਕਿ ਹਰ ਡੱਬਾ ਵਾਲਾ ਦੁੱਧ ਨਕਲੀ ਆ, ਇਹੋ ਜਿਹਾ ਕੁਝ ਨਹੀਂ ਆ।
ਹਾਂ
ਜਿਹੜੇ ਵੀ ਸੁੱਕਾ ਦੁੱਧ ਜਦੋਂ ਸਾਡਾ ਹੁੰਦਾ ਆ, ਸਾਡਾ ਸੀਜ਼ਨ ਜਿਵੇਂ ਸਰਦੀਆਂ ਦਾ ਸੀਜ਼ਨ ਹੈ, ਉਦੋਂ ਪੰਜਾਬ ਵਿੱਚ ਦੁੱਧ ਸਰਪਲਸ ਹੁੰਦਾ ਆ, ਉਦੋਂ ਉਹਨੂੰ ਸੁਕਾ ਕੇ ਉਹਦਾ ਮਿਲਕ ਪਾਊਡਰ ਬਣਾਇਆ ਜਾਂਦਾ ਹੈ।
ਬਿਲਕੁਲ।
ਐਂਡ ਗਰਮੀਆਂ ਵਿੱਚ ਜਦੋਂ ਲੀਨ ਪੀਰੀਅਡ ਹੈ, ਜਦੋਂ ਸਾਡੇ ਕੋਲੇ ਦੁੱਧ ਘੱਟ ਜਾਂਦਾ ਹੈ, ਉਸੇ ਦੁੱਧ ਮਿਲਕ ਪਾਊਡਰ ਨੂੰ ਯੂਜ਼ ਕਰਕੇ ਅਸੀਂ ਦੁਬਾਰਾ ਮਿਲਕ ਬਣਾਉਂਦੇ ਆ।
ਹੂੰ
that is ਜਿਹੜਾ ਡੱਬਾ ਬੰਦ ਦੁੱਧ ਆ, ਜਿਹੜੀਆਂ ਚੰਗੀਆਂ ਕੰਪਨੀਆਂ ਦਾ ਚੰਗਾ ਹੈਗਾ, ਉਹਦੇ ਵਿੱਚ ਕੋਈ ਮਾੜਾ ਨਹੀਂ ਹੈ। ਹਾਂ, ਅਸੀਂ ਉਸ ਚੀਜ਼ ਨੂੰ ਵੀ ਨਹੀਂ ਇਗਨੋਰ ਕਰ ਸਕਦੇ ਕਿ ਜਿਹੜੇ nakli dhud ਦੇ ਵੀ ਡੱਬੇ ਆਉਂਦੇ ਨੇ।
ਹੂੰ ਮਤਲਬ ਉਹਦੇ 'ਚ ਇਹ ਹੋ ਸਕਦਾ ਕਿ ਜਿੰਨਾ ਮਿਆਰ ਹੁੰਦਾ ਉਸ ਤੋਂ ਇੱਕ ਪਰਸੈਂਟ ਦੋ ਪਰਸੈਂਟ ਘੱਟ ਸਕਦਾ, ਪਰ ਅਦਰਵਾਈਜ਼ ਉਹ ਨਕਲੀ ਨਹੀਂ ਹੁੰਦਾ ਜਿਸ ਨਾਲ ਸਰੀਰ ਨੂੰ ਕੋਈ ਨੁਕਸਾਨ ਹੋਵੇ।
ਮੈਂ ਇਹ ਕਹਿ ਸਕਦੀ ਹਾਂ ਕਿ ਸੌ ਪਰਸੈਂਟ ਡੱਬੇ ਵਾਲਾ ਦੁੱਧ ਨਕਲੀ ਨਹੀਂ ਹੁੰਦਾ।
ਇੱਕ ਪਰਸੈਂਟ ਹੁੰਦਾ ਹੋਊਗਾ, ਦੋ ਪਰਸੈਂਟ
ਹਾਂ, ਇੱਕ ਦੋ ਪਰਸੈਂਟ ਹੁੰਦਾ ਹੋਏਗਾ। ਵੀ ਕੈਨੋਟ ਇਗਨੋਰ ਦਿਸ।
ਹੂੰ
ਜਿੱਥੇ ਚੰਗੇ ਨੇ, ਉੱਥੇ ਮਾੜੇ ਵੀ ਐਗਜ਼ਿਸਟ ਕਰਦੇ ਨੇ।
ਹੂੰ ਤੇ ਮੈਮ ਫਿਰ ਜਿਹੜੇ ਹੁਣ ਮੈਂ ਉਹੀ ਗੱਲ ਤੇ ਆਉਣਾ ਕਿ ਹੁਣ ਫੈਸਟੀਵਲ ਸੀਜ਼ਨ ਸ਼ੁਰੂ ਹੋ ਚੁੱਕਾ ਹੈ, ਤੁਸੀਂ ਹਦਾਇਤਾਂ ਵੀ ਦਿੱਤੀਆਂ ਹੋਣਗੀਆਂ, ਤੁਸੀਂ ਜਿਹੜੇ ਜੁਆਇੰਟ ਕਮਿਸ਼ਨਰ ਨੇ ਫੂਡ ਦੇ ਉਹਨਾਂ ਨਾਲ ਉਹ ਵੀ ਹਦਾਇਤਾਂ ਆਪਣੇ ਵੱਲੋਂ ਦਿੰਦੇ ਹੋਣਗੇ, ਤੇ ਇਸ ਦੌਰਾਨ ਤੁਹਾਨੂੰ ਲਿਮਿਟੇਸ਼ਨਸ ਵੱਧ ਜਾਂਦੀਆਂ ਨੇ ਸੈਂਪਲਿੰਗ ਦੀਆਂ, ਜਿਹੜੇ ਸੈਂਪਲ ਆਉਂਦੇ ਨੇ ਆਮ ਰੋਜ਼ਮਰਰਾ ਨਾਲੋਂ ਵੱਖਰਾ ਜੇ ਇਹਨਾਂ ਫੈਸਟੀਵਲ ਸੀਜ਼ਨਸ ਦੀ ਗੱਲ ਕਰੀਏ?
ਹਾਂਜੀ, ਰੋਜ਼ਮਰਾ ਨਾਲੋਂ ਸਾਡਾ ਫਿਰ ਜਿਹੜਾ ਫੋਕਸ ਹੈ ਦੈਟ ਉਹ ਜ਼ਿਆਦਾ ਮਿਠਾਈਆਂ ਤੇ ਜਾਂ ਜਿੰਨੇ ਵੀ ਜਿਵੇਂ ਡਰਾਈ ਫਰੂਟਸ ਜ਼ਿਆਦਾ ਵਿਕਨੇ ਹੈ, ਜਾਂ ਕਹਿ ਲਓ ਕਿ ਜਿੰਨੇ ਵੀ ਮਤਲਬ ਪੈਕਡ ਫੂਡਸ ਹੈ, ਜਿਹੜੇ ਪੈਕਡ ਪੈਕ ਅੱਜ ਕੱਲ੍ਹ ਪੈਕੇਜਸ ਦਾ ਬਹੁਤ ਰਿਵਾਜ਼ ਹੈ ਦੀਵਾਲੀ ਤੇ ਦੇਣ ਦਾ, ਸਾਡਾ ਸਾਰਾ ਫੋਕਸ ਫਿਰ ਉਧਰ ਹੋ ਜਾਂਦਾ ਆ।
ਹੂੰ ਹੂੰ ਮੈਮ ਡਰਾਈ ਫਰੂਟ ਤੋਂ ਹੁਣ ਤੁਸੀਂ ਗੱਲ ਕੀਤੀ ਹੈ, ਇਹਦੇ 'ਚ ਵੀ ਨਕਲੀ ਅਸਲੀ ਹੁੰਦੇ ਨੇ? ਇਹ ਵੀ ਇਹਦੇ 'ਚ ਵੀ ਆਉਂਦੇ?
ਇਹਦੇ ਵਿੱਚ ਨਕਲੀ ਅਸਲੀ ਨਹੀਂ ਕਹਿ ਸਕਦੇ, ਇਹਦੇ ਵਿੱਚ ਕੁਆਲਿਟੀ ਹੁੰਦੀ ਹੈ।
ਹਾਂ
ਜਿਵੇਂ ਤੇਲ ਕੱਢਿਆ ਹੋਇਆ ਬਦਾਮ ਆਪਾਂ ਨਾਰਮਲੀ ਸੁਣਦੇ ਆ, ਜਾਂ ਅਖਰੋਟ ਜਾਂ ਇਨਫੈਸਟਡ ਜਿਹੜੇ ਤੇਲ ਕੱਢੇ ਹੋਏ ਹੋਣਗੇ, ਉਹ ਸਾਡੇ ਵੱਲੋਂ ਕੁਆਲਿਟੀ ਦੇ ਮਾਪਦੰਡਾਂ ਤੇ ਖਰੇ ਨਹੀਂ ਹੋਣਗੇ।
ਓਕੇ। ਹੂੰ
ਹਾਂ, ਜੇ ਕੋਈ ਮਤਲਬ ਢੋਰਾ ਲੱਗਿਆ ਜਾਂ ਸੁਸਰੀਆਂ ਲੱਗੀਆਂ ਹੋਈਆਂ ਜਾਂ ਮਤਲਬ ਇਸ ਤਰ੍ਹਾਂ ਨਾਲ ਇਨਫੈਸਟਡ ਹੈ, ਉਹ ਸਾਡੇ ਵੱਲੋਂ ਅਨਸੇਫ ਹੋਏਗਾ, ਜਿਹੜਾ ਖਾਣ ਲਾਇਕ ਨਹੀਂ ਹੈ।
ਫਾਈਨਲੀ ਤੁਸੀਂ ਹੁਣ ਜਿਹੜੇ ਲੋਕ ਨੇ ਉਹਨਾਂ ਨੂੰ ਕੀ ਕਹਿਣਾ ਚਾਹੋਗੇ ਆਪਣੇ ਵੱਲੋਂ ਕਿ ਇਸ ਫੈਸਟੀਵਲ ਸੀਜ਼ਨ ਦੇ ਵਿੱਚ ਜੇ ਉਹਨਾਂ ਨੇ ਮਿਠਾਈ ਖਾਣੀ ਹੈ, ਕੋਈ ਇਹਦਾ ਦਾਇਰਾ ਵੀ ਤਾਂ ਹੁੰਦਾ ਹੋਣਾ, ਕਈ ਮੈਜ਼ਰਮੈਂਟ ਵੀ ਤਾਂ ਹੁੰਦਾ ਹੋਣਾ ਵੀ ਇਸ ਲੈਵਲ ਦੀ ਮਿਠਾਈ ਤੁਸੀਂ ਖਾ ਸਕਦੇ ਹੋ ਜਾਂ ਡਰਾਈ ਫਰੂਟ ਲੈਣਾ, ਤਾਂ ਉਹਦਾ ਕੋਈ ਸਿਸਟਮ ਵੀ ਤਾਂ ਬਣਦਾ ਹੋਊਗਾ ਮੈਮ?
ਮੇਰੇ ਵੱਲੋਂ ਤਾਂ ਇਹੀ ਮੈਸੇਜ ਹੈ ਕਿ ਬੀਇੰਗ ਮਤਲਬ ਬੈਲੈਂਸ ਰੱਖਦਿਆਂ ਹੋਇਆਂ, ਅਸੀਂ ਇੰਡੀਅਨਸ ਆ, ਅਸੀਂ ਪੰਜਾਬੀ ਆ, ਅਸੀਂ ਦੁੱਧ ਨਹੀਂ ਛੱਡ ਸਕਦੇ, ਅਸੀਂ ਖੋਆ ਨਹੀਂ ਛੱਡ ਸਕਦੇ।
ਹੂੰ
ਬੈਲੈਂਸ ਰੱਖਦਿਆਂ ਹੋਇਆਂ ਸਾਰੀਆਂ ਚੀਜ਼ਾਂ ਦਾ ਸੇਵਨ ਕਰੋ ਤੇ ਸਭ ਤੋਂ ਵੱਧ ਜਿਹੜੀ ਦੇਖਣ ਵਾਲੀ ਚੀਜ਼ ਹੈ, ਉਹਦਾ ਹੈਗਾ ਫਰੈਸ਼ਨੈਸ। ਜਿੰਨੀ ਚੀਜ਼ ਫਰੈਸ਼ ਹੋਊਗੀ, ਉਨਾ ਹੀ ਮਤਲਬ ਤੁਹਾਡੇ ਲਈ ਲਾਹੇਵੰਦ ਹੋਊਗੀ, ਉਨਾ ਤੁਹਾਡੇ ਹੈਲਥ ਨੂੰ ਡਿਟੀਰੀਓਰੇਟ ਨਹੀਂ ਕਰੂਗੀ। ਟਰਾਈ ਟੂ have ਮਤਲਬ ਫਰੈਸ਼ ਚੀਜ਼ਾਂ ਜਿੰਨੀਆਂ ਵੀ ਹੋ ਸਕਣ।
ਮੈਨੂੰ ਮੈਨੂੰ ਤੁਹਾਡੀ ਗੱਲਾਂ ਤੋਂ ਹੀ ਮੈਨੂੰ ਇੱਕ ਗੱਲ ਆਈ ਕਿ ਜਦੋਂ ਤੁਸੀਂ ਕਿਤੇ ਬਾਹਰ ਖਾਣਾ ਖਾਣ ਜਾਂ ਰੈਸਟੋਰੈਂਟ ਵਗੈਰਾ ਕਿਤੇ ਜਾਂਦੇ ਹੋਣੇ, ਤੁਹਾਨੂੰ ਤਾਂ ਬਿਲਕੁਲ ਇੱਕ ਇੱਕ ਚੀਜ਼ ਉਹ ਪਰੋਸਦੇ ਹੋਣੇ ਤਾਂ ਦੇਖ ਕੇ ਪਰੋਸਦੇ ਹੋਣੇ, ਬਈ ਇਹਨੂੰ ਧਿਆਨ ਨਾਲ ਪਰੋਸੋ, ਜੇ ਕਿਤੇ ਗਲਤੀ ਨਾਲ ਮਾੜਾ ਚੀਜ਼ ਦੇਤੀ।
ਮੈਨੂੰ ਨਹੀਂ ਲੱਗਦਾ ਕਿ ਮੈਨੂੰ ਕੋਈ ਜਾਣਦਾ ਹੋਏਗਾ ਰੈਸਟੋਰੈਂਟ 'ਚ, ਮੈਨੂੰ ਮੇਰੇ ਦਫ਼ਤਰ 'ਚ ਹੀ ਜਾਣਦੇ ਆ ਬਸ।
ਜੀ ਜੀ ਫਿਰ ਕਿਸੇ ਨੂੰ ਫਿਰ ਬਾਅਦ ਚ ਪਤਾ ਲੱਗਦਾ ਵੀ ਆਹ ਕੰਮ ਹੋ ਗਿਆ ਜੀ, ਹਨਾ। ਸੋ ਬਹੁਤ ਬਹੁਤ ਧੰਨਵਾਦ ਮੈਡਮ ਜੀ ਪਹਿਲਾਂ ਤਾਂ ਸਾਡੇ ਨਾਲ ਗੱਲਬਾਤ ਕਰਨ ਦੇ ਲਈ। ਤੇ ਫੈਸਟੀਵਲ ਸੀਜ਼ਨ ਸ਼ੁਰੂ ਹੋਇਆ, ਜਿਸ ਤਰੀਕੇ ਦੇ ਨਾਲ ਅਸੀਂ ਤੁਹਾਨੂੰ ਦੱਸਣ ਦੀ ਗੱਲ ਕਰ ਰਹੇ ਹਾਂ ਕਿ ਪੰਜਾਬ ਦੇ ਵਿੱਚੋਂ ਸੈਂਪਲ ਬਹੁਤ ਵੱਡੇ ਲੈਵਲ ਤੇ ਖਾਸ ਤੌਰ ਤੇ ਦੁੱਧ ਨੂੰ ਲੈ ਕੇ ਭਰੇ ਜਾ ਰਹੇ ਨੇ। ਅਜਿਹੇ ਦੇ ਵਿੱਚ ਜਿੰਨੇ ਕਿ ਸੈਂਪਲ ਇਸ ਲੈਬ ਦੇ ਵਿੱਚ ਆਉਂਦੇ ਨੇ, ਸੈਂਪਲ ਅਧਿਕਾਰੀਆਂ ਵੱਲੋਂ ਇਸ ਲੈਬ ਦੇ ਵਿੱਚ ਭੇਜੇ ਜਾਂਦੇ ਨੇ ਤੇ ਇਸ ਦੇ ਵਿੱਚ ਜਿਹੜੇ ਸੈਂਪਲ ਅਨਸੇਫ ਪਾਏ ਜਾਂਦੇ ਨੇ ਉਹ ਚਾਰ ਫੀਸਦੀ ਹੈ, ਯਾਨੀ ਕਿ ਉਹ ਜ਼ਰੂਰਤ ਹੈ ਉਸ ਉੱਪਰ ਅਮਲ ਕਰਨ ਦੀ। ਸਰਕਾਰੀ ਤੰਤਰ ਦੀ ਜੇ ਗੱਲ ਕੀਤੀ ਜਾਵੇ, ਆਮ ਲੋਕਾਂ ਦੀ ਜੇ ਗੱਲ ਕੀਤੀ ਜਾਵੇ, ਜਿੱਥੇ ਇਹ ਦੁੱਧ ਦੀ ਸਪਲਾਈ ਹੁੰਦੀ ਹੈ ਉੱਥੋਂ ਦੀ ਗੱਲ ਕੀਤੀ ਜਾਵੇ, ਇਹ ਮਿਆਰ ਹੈ। ਬੀਇੰਗ ਏ ਪੰਜਾਬੀ, ਪੰਜਾਬ ਦੇ ਵਿੱਚ ਰਹਿਣ ਵਾਲੇ ਲੋਕਾਂ ਨੂੰ ਇਹੀ ਕਿਹਾ ਜਾਂਦਾ ਕਿ ਇਸ ਚਾਰ ਫੀਸਦੀ ਜਿਹੜਾ ਅਨਸੇਫ ਹੈਗਾ ਇਸ ਨੂੰ ਵੀ ਖਤਮ ਕਰ ਦਿੱਤਾ ਜਾਵੇ। ਫੈਸਟੀਵਲ ਸੀਜ਼ਨ ਸ਼ੁਰੂ ਹੋਣ ਵਾਲਾ ਹੈ ਤੇ ਵੱਡੇ ਪੱਧਰ ਤੇ ਸੈਂਪਲਿੰਗ ਵੀ ਹੋਵੇਗੀ ਤੇ ਦੁਕਾਨਦਾਰਾਂ ਨੂੰ ਵੀ ਖਾਸ ਤੌਰ ਤੇ ਇਹ ਅਪੀਲ ਕੀਤੀ ਜਾਂਦੀ ਹੈ ਕਿ ਉਹ ਆਪਣਾ ਫਰੈਸ਼ ਸਮਾਨ ਜੋ ਹੈ ਉਹੀ ਬਣਾਓ ਤਾਂ ਜੋ ਲੋਕਾਂ ਦੀ ਸਿਹਤ ਦੇ ਨਾਲ ਕਿਸੇ ਕਿਸਮ ਦਾ ਕੋਈ ਖਿਲਵਾੜ ਨਾ ਹੋ ਸਕੇ। ਫਿਲਹਾਲ ਦੇ ਲਈ ਇੰਨਾ ਹੀ, ਮੈਨੂੰ ਤੇ ਮੈਡਮ ਜੀ ਨੂੰ ਦਿਓ ਇਜਾਜ਼ਤ। ਤੁਸੀਂ ਬਣੇ ਰਹੋ Daily India News ਦੇ ਨਾਲ। ਧੰਨਵਾਦ।